ਕੀ ਹੈ ਪ੍ਰੋਬਲਮ ਸਰ?
ਇਹ ਜੀ 16 ਤਰੀਕ ਰਾਤ ਨੂੰ ਇੱਕ ਕਾਰ ਖੋਹ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਦੀ ਕਿ FIR number 61 ਦਰਜ ਕੀਤੀ ਗਈ ਸੀ। 16 ਰਾਤ ਨੂੰ ਦੇਰ ਰਾਤ ਕੀਤੀ, ਇਸ ਕਰਕੇ 17 ਤਰੀਕ 'ਚ ਆਂਦੀ ਹੈ FIR। ਤੇ ਇੱਕ ਅਰਟਿਗਾ ਚਿੱਟੇ ਰੰਗ ਦੀ ਸੀਗੀ, ਜਿਹੜੀ ਕਿ ਦੋ ਬੰਦੇ ਟੈਕਸੀ ਕਰਕੇ ਜ਼ੀਰਾ ਟੈਕਸੀ ਸਟੈਂਡ ਤੋਂ ਲਿਆਏ ਸੀਗੇ ਔਰ ਧੰਨੋਵਾਲੀ ਫਾਟਕ ਲਾਗੇ ਆ ਕੇ ਉਹਨੇ ਉਹਨਾਂ ਨੂੰ ਪਿਸਤੌਲ ਦਿਖਾ ਕੇ ਕਾਰ ਖੋਹ ਕਰਕੇ ਭਜਾ ਕੇ ਲੈ ਗਏ। ਉਹਨਾਂ ਨੂੰ ਟਰੇਸ ਕਰਦੇ ਹੋਏ ਸਾਡੀ ਕ੍ਰਾਈਮ ਬ੍ਰਾਂਚ ਦੀ ਟੀਮ ਜਿਹੜੀ ਉਹਨਾਂ ਦੇ ਪਿੱਛੇ ਲੱਗੀ ਹੋਈ ਸੀ, ਉਹਨਾਂ ਨੇ ਉਹਨੂੰ ਜਾ ਕੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਤੋਂ ਗੱਡੀ ਰਿਕਵਰ ਕੀਤੀ ਔਰ ਉਹ ਪਿਸਤੌਲ ਜਿਹੜੀ ਸੀਗੀ ਉਹ ਬੇਸਿਕਲੀ ਖਿਡੌਣਾ ਪਿਸਤੌਲ ਸੀ, ਉਹਨੂੰ ਰਿਕਵਰ ਕੀਤਾ ਔਰ ਇੱਕ ਇਹਨਾਂ ਕੋਲ ਮੋਬਾਈਲ ਸੀ, ਉਹ ਰਿਕਵਰ ਕੀਤਾ ਔਰ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਨੂੰ ਅਸੀਂ ਅੰਮ੍ਰਿਤਸਰ ਦਰਬਾਰ ਸਾਹਿਬ ਪਾਰਕਿੰਗ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਔਰ ਉੱਥੋਂ ਲੈ ਕੇ ਆਏ ਹਾਂ ਔਰ ਸਾਰੀ ਰਿਕਵਰੀ ਹੋ ਗਈ ਹੈ। ਔਰ ਇਹ ਬੰਦੇ
ਕੀ ਹੈ ਪ੍ਰੋਬਲਮ ਸਰ?
ਇਹ ਜੀ 16 ਤਰੀਕ ਰਾਤ ਨੂੰ ਇੱਕ ਕਾਰ ਖੋਹ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਦੀ ਕਿ FIR number 61 ਦਰਜ ਕੀਤੀ ਗਈ ਸੀ।
ਜਿਹੜੇ ਹੈਗੇ ਆ, ਇਹਨਾਂ ਦੇ ਵਿੱਚੋਂ ਜਿਹੜੇ ਦੋਨਾਂ ਦਾ ਨਾਮ ਅੰਮ੍ਰਿਤਪਾਲ ਹੈ ਔਰ ਇੱਕ ਦੇ ਉੱਤੇ Aurangabad ਦੇ ਵਿੱਚ ਜਿੱਥੇ ਕੰਬਾਈਨ ਚਲਾਉਂਦਾ ਸੀ, ਉੱਥੇ 394 ਆਈਪੀਸੀ ਦਾ ਮੁਕੱਦਮਾ ਵੀ ਦਰਜ
16 ਰਾਤ ਨੂੰ ਦੇਰ ਰਾਤ ਕੀਤੀ, ਇਸ ਕਰਕੇ 17 ਤਰੀਕ 'ਚ ਆਉਂਦੀ ਹੈ FIR।